ਪੀਐਨ ਮੀਡੀਆ ਦੇ ਨਾਲ ਜੁੜੇ ਹੋ, ਮੈਂ rajindersinghsabhra। ਜੇ ਗੱਲ ਕੀਤੀ ਜਾਵੇ ਤਾਂ ਖੇਤੀ ਬਿੱਲਾਂ ਨੂੰ ਲੈ ਕੇ ਜਿਹੜਾ ਸੀ ਲੰਬਾ ਸਮਾਂ ਰੋਸ ਪ੍ਰਦਰਸ਼ਨ ਹੁੰਦਾ ਰਿਹਾ। ਤਕਰੀਬਨ 1 ਸਾਲ ਤੋਂ ਵਧੇਰੇ ਦਾ ਜਿਹੜਾ ਸਮਾਂ ਸੀ ਉਸ ਗੱਲ ਨੂੰ ਲੈ ਕੇ ਜਿਹੜਾ ਸੀ ਪ੍ਰਦਰਸ਼ਨ ਹੋਇਆ। ਉਸ ਤੋਂ ਬਾਅਦ ਜਿਹੜਾ ਪੀਐਮ ਮੋਦੀ ਸਰਕਾਰ ਦੇ ਵੱਲੋਂ ਖੇਤੀ ਬਿੱਲਾਂ ਨੂੰ ਵਾਪਸ ਕੀਤਾ ਗਿਆ ਸੀ, ਖੇਤੀ ਬਿੱਲ ਜਿਹੜੇ ਸੀ ਰੱਦ ਕੀਤੇ ਗਏ ਸੀ। ਪਰ ਕਿਸਾਨਾਂ ਦੇ ਵੱਲੋਂ ਜਿਹੜਾ ਦਿੱਲੀ ਦੇ ਵਿੱਚ ਮਹਾਪੰਚਾਇਤ ਸੱਦ ਕੇ ਵੱਡਾ ਹੱਲਾ ਬੋਲਿਆ ਗਿਆ ਏ। ਹੱਲਾ ਕੀ ਹੈ ਕਿ ਇਸ ਤਰੀਕੇ ਦੇ ਨਾਲ ਮਹਾਪੰਚਾਇਤ ਸੱਦੀ ਜਾਂਦੀ ਹੈ। ਮਹਾਪੰਚਾਇਤ ਦੇ ਵਿੱਚ ਜਿਹੜੀਆਂ ਵੱਡੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਮੰਨੀਆਂ ਜਾਂਦੀਆਂ ਨੇ, ਜਿਹੜੀਆਂ ਕਿਸਾਨੀ ਨੂੰ ਲੈ ਕੇ ਕੁਝ ਸਮੇਂ ਤੋਂ ਆਵਾਜ਼ ਚੁੱਕਦੀਆਂ ਨਜ਼ਰ ਆਉਂਦੀਆਂ ਨੇ, ਤਾਂ ਉਹਨਾਂ ਦੇ ਵੱਲੋਂ ਦਿੱਲੀ ਦੇ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਵਿੱਚ ਵੱਡਾ ਇਕੱਠ ਹੋਣਾ ਸ਼ੁਰੂ ਹੋ ਗਿਆ ਹੈ। ਇਹ ਜਿਹੜੀਆਂ ਲਾਈਵ ਤਸਵੀਰਾਂ ਦੇ ਵਿੱਚ ਤੁਹਾਡੇ ਨਾਲ ਦ੍ਰਿਸ਼ ਸਾਂਝਾ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਵੱਡੀ ਤਾਦਾਦ ਦੇ ਵਿੱਚ ਲੋਕ ਆਉਣੇ ਸ਼ੁਰੂ ਹੋਏ ਨੇ, ਜਿਹੜੇ ਕਿਸਾਨੀ ਦੇ ਨਾਲ ਜੁੜੇ ਹੋਏ ਲੋਕ ਨੇ, ਜਿਹੜੇ ਖੇਤੀ ਕਰਦੇ ਨੇ, ਉਹ ਆਉਣੇ ਸ਼ੁਰੂ ਹੋਏ ਨੇ ਔਰ ਵੱਡੀ ਤਾਦਾਦ ਦੇ ਵਿੱਚ ਲੋਕਾਂ ਦਾ ਇਕੱਠ, ਲੋਕਾਂ ਦਾ ਜਮਾਵੜਾ ਲੱਗਣਾ ਇੱਕ ਤਰ੍ਹਾਂ ਦੇ ਨਾਲ ਸ਼ੁਰੂ ਹੋ ਚੁੱਕਾ ਹੈ। ਵੱਡਾ ਸੰਗਠਨ ਬਣਦਾ ਨਜ਼ਰ ਆ ਰਿਹਾ ਏ। ਤਾਂ ਇਹ ਦਿੱਲੀ ਦੇ ਵਿੱਚ ਕਿਸਾਨਾਂ ਦੀ ਮਹਾਪੰਚਾਇਤ ਸੱਦੀ ਗਈ ਹੈ, ਕਿਉਂਕਿ ਕਿਸਾਨ ਆਗੂਆਂ ਦੇ ਵੱਲੋਂ ਗੱਲਬਾਤ ਦੇ ਦਰਮਿਆਨ ਵੱਡਾ ਦਾਅਵਾ ਕੀਤਾ ਗਿਆ ਕਿ ਜਿਸ ਤਰੀਕੇ ਦੇ ਨਾਲ ਖੇਤੀ ਬਿੱਲ ਸ਼ੁਰੂ ਹੁੰਦੇ ਨੇ, ਖੇਤੀ ਬਿੱਲ ਦੇ ਅਗੇਂਸਟ ਜਿਹੜਾ ਸੀ ਪ੍ਰੋਟੈਸਟ ਹੁੰਦਾ, 1 ਸਾਲ ਤੋਂ ਵਧੇਰੇ ਦਾ ਲੰਬਾ ਸਮਾਂ ਚੱਲਦਾ ਰਹਿੰਦਾ, ਤਾਂ ਖੇਤੀ ਬਿੱਲ ਵਾਪਸ ਲੈਣ ਵਾਸਤੇ ਮੋਦੀ ਸਰਕਾਰ ਦੇ ਵੱਲੋਂ ਜਿਹੜੀ ਹਾਂ ਪੱਖੀ ਜਿਹੜੀ ਆਵਾਜ਼ ਆਉਂਦੀ ਹੈ, ਉਸ ਤੋਂ ਬਾਅਦ ਖੇਤੀ ਬਿੱਲ ਵਾਪਸ ਹੋ ਜਾਂਦੇ ਨੇ। ਔਰ ਜਿਹੜੇ ਹੋਰ ਵੱਡੀਆਂ ਮੰਗਾਂ ਸੀ ਕਿਸਾਨਾਂ ਦੀਆਂ, ਉਹ ਤਾਂ ਉਸ ਨੂੰ ਲੈ ਕੇ ਪੀਐਮ ਮੋਦੀ ਸਰਕਾਰ ਦੇ ਵੱਲੋਂ ਜਿਹੜਾ ਸੀ ਵਾਅਦਾ ਕੀਤਾ ਗਿਆ ਸੀ। ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਜਾਂ ਜਿਹੜੇ ਐਮਐਸਪੀ ਨੂੰ ਲੈ ਕੇ ਜਾਂ ਜਿਹੜੇ ਹੋਰ ਨਾਲ ਜੁੜਦੇ ਹੋਏ ਵੱਡੇ ਮੁੱਖ ਮਸਲੇ ਨੇ, ਉਹਨਾਂ ਨੂੰ ਲੈ ਕੇ ਇੱਕ ਕਮੇਟੀ ਗਠਿਤ ਕੀਤੀ ਗਈ ਸੀ। ਪਰ ਕਿਤੇ ਨਾ ਕਿਤੇ ਉਹਨਾਂ ਨੇ ਕਮੇਟੀ ਦੇ ਉੱਪਰ ਵੀ ਬਹੁਤ ਵੱਡੇ ਦੋਸ਼ ਲਗਾਏ ਨੇ ਕਿ ਉਹ ਜਿਹੜੀ ਕਮੇਟੀ ਹੈ ਉਹ ਕਿਸਾਨਾਂ ਦੇ ਹਿੱਤ ਦੇ ਵਿੱਚ ਨਹੀਂ, ਉਹ ਸਰਕਾਰ ਦੇ ਹਿੱਤ ਦੇ ਵਿੱਚ ਬਣਾਈ ਗਈ ਹੈ। ਸਰਕਾਰ ਨੇ ਉਹਨਾਂ ਨੂੰ ਆਪਣੀਆਂ ਜਿਹੜੀਆਂ ਕਹਿ ਸਕਦੇ ਹਾਂ ਕਿ ਵੱਡੀਆਂ ਚੁਣੌਤੀਆਂ ਸਰਕਾਰ ਦੇ ਸਾਹਮਣੇ ਦਰਪੇਸ਼ ਸਨ, ਤਾਂ ਉਹਨਾਂ ਜਿਹੜੀਆਂ ਮੁੱਖ ਚੁਣੌਤੀਆਂ ਵਾਸਤੇ ਵਰਤਿਆ ਏ। ਉਹ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜੀ ਕੋਈ ਵੱਡੀ ਭੂਮਿਕਾ ਨਿਭਾਉਣੀ ਚਾਹੀਦੀ ਸੀ, ਉਹ ਕਮੇਟੀ ਗਠਿਤ ਕੀਤੀ ਹੋਈ ਕਮੇਟੀ ਵੀ ਵੱਡੀ ਕੋਈ ਭੂਮਿਕਾ ਨਹੀਂ ਨਿਭਾ ਸਕੀ। ਇਹ ਕਿਸਾਨ ਆਗੂਆਂ ਦੇ ਵੱਲੋਂ ਦਾਅਵੇ ਕੀਤੇ ਗਏ ਨੇ। ਤਾਂ ਕਿਸਾਨ ਆਗੂਆਂ ਨੇ ਹੋਰ ਕੀ ਗੱਲਬਾਤ ਕੀਤੀ ਹੈ, ਇੱਕ ਵਾਰ ਜਿਹੜੀ ਉਹ ਗੱਲਬਾਤ ਹੈ ਤੁਹਾਡੇ ਦਰਮਿਆਨ ਵੀ ਲੈ ਕੇ ਹਾਜ਼ਰ ਹੋ ਰਹੇ ਹਾਂ।
ਨਾਂ ਦੱਸ ਦਿਓ ਪਹਿਲਾਂ ਆਪਣਾ।
ਰਣਜੀਤ ਸਿੰਘ ਰਾਜੂ, ਸੰਯੋਜਕ ਗ੍ਰਾਮੀਣ ਕਿਸਾਨ ਮਜ਼ਦੂਰ ਸਮਿਤੀ ਜੀਕੇਐਸ ਰਾਜਸਥਾਨ।
ਭਾਜੀ, ਕੀ ਰੂਪਰੇਖਾ ਹੈ, ਕਿਹੜੀਆਂ ਮੰਗਾਂ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਜੋ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਗਈ ਸੀ ਮੋਦੀ ਜੀ ਦੁਆਰਾ, ਤਿੰਨ ਕਾਲੇ ਕਾਨੂੰਨ ਤਾਂ ਵਾਪਸ ਕਰ ਲਿੱਤੇ ਗਏ ਸੀਗੇ। ਐਮਐਸਪੀ ਦੀ ਖਰੀਦ ਦਾ ਗਰੰਟੀ ਕਾਨੂੰਨ ਉਹ ਹਜੇ ਤੱਕ ਲਾਗੂ ਨਹੀਂ ਕੀਤਾ। ਇੱਕ ਕਮੇਟੀ ਬਣਾਈ ਗਈ ਹੈ, ਜਿਹੜੀ ਕਮੇਟੀ ਸਰਾਸਰ ਕਿਸਾਨਾਂ ਨਾਲ ਧੋਖਾ ਹੈ। ਉਸ ਮੰਗ ਨੂੰ ਲੈ ਕੇ, ਕਰਜ਼ਾ ਮੁਕਤੀ ਨੂੰ ਲੈ ਕੇ ਤੇ ਹੋਰ ਵੀ ਜਿਹੜੀਆਂ ਮੌਜੂਦਾ ਮੰਗਾਂ ਹੈਗੀਆਂ ਉਹਨਾਂ ਨੂੰ ਲੈ ਕੇ ਅਸੀਂ ਅੱਜ ਰਾਮਲੀਲਾ ਮੈਦਾਨ ਵਿੱਚ ਬਹੁਤ ਵੱਡੀ ਮਹਾਪੰਚਾਇਤ ਕਰਨ ਜਾ ਰਹੇ ਹਾਂ।
ਭਾਜੀ, ਕਿੰਨੇ ਕੁ ਕਿਸਾਨ ਆ ਰਹੇ ਨੇ ਔਰ ਕਿੰਨੀਆਂ ਕੁ ਜਥੇਬੰਦੀਆਂ ਇਹਦੇ ਵਿੱਚ?
ਸੰਯੁਕਤ ਕਿਸਾਨ ਮੋਰਚਾ ਇੱਕ ਗੁਲਦਸਤਾ ਪੂਰੇ ਦੇਸ਼ ਦੀ ਜਥੇਬੰਦੀਆਂ ਦਾ। ਸਰਕਾਰ ਨੇ ਬਹੁਤ ਤੋੜਨ ਦੀ ਕੋਸ਼ਿਸ਼ ਕੀਤੀ, ਟੁੱਟਿਆ ਨਹੀਂ, ਕਿਉਂਕਿ ਇੱਕ ਜਜ਼ਬੇ ਨਾਲ ਬਣਿਆ ਹੋਇਆ ਕ੍ਰਾਂਤੀਕਾਰੀ ਲੋਕਾਂ ਦਾ ਇਹ ਸਮੂਹ ਹੈ। ਕਿੰਨੇ ਲੋਕ ਆ ਰਹੇ ਆ, ਇਹ ਸਵਾਲ ਬੜਾ ਅਣਗੌਲਿਆ ਸਵਾਲ ਹੈ, ਕਿਉਂਕਿ ਕਿਸੇ ਵੀ ਕਿਸਾਨ ਜਥੇਬੰਦੀ ਨੇ ਕੋਈ ਡਿਊਟੀ ਨਹੀਂ ਲਾਈ ਤਾਂ ਬੱਸ ਭਰ ਕੇ ਲਿਆਉਣੀ ਆ। ਰਾਜਨੀਤਿਕ ਪਾਰਟੀਆਂ ਆਪਦੇ ਬਲਾਕ ਪ੍ਰਧਾਨਾਂ ਦੀਆਂ, ਆਪ ਜ਼ਿਲ੍ਹਾ ਪ੍ਰਧਾਨ ਡਿਊਟੀਆਂ ਲਾਉਂਦੀਆਂ ਵੀ ਤੈਨੂੰ ਟਿਕਟ ਲੈਣੀ ਭਾਈ, ਇੰਨੇ ਬੰਦੇ ਲੈ ਕੇ ਆਏਗਾ ਫਿਰ ਟਿਕਟ ਮਿਲੂਗੀ। ਇਹ ਸਭ ਲੋਕ ਆਪਣੇ ਆਪ ਆਏ ਆ, ਤੁਸੀਂ ਦੇਖੋਗੇ ਸੈਲਾਬ ਆਊ, ਲੋਕਾਂ ਦਾ ਸੈਲਾਬ ਆਊ।
ਅੱਜ ਦਾ ਦਿਨ ਹੀ ਰਹੇਗਾ ਜਾਂ ਲੰਮਾ ਸਮਾਂ ਚੱਲੇਗਾ?
ਇੱਕ ਦਿਨ ਦੀ ਕਿਸਾਨ ਮਹਾਪੰਚਾਇਤ ਹੈ। 26 ਨਵੰਬਰ ਨੂੰ ਵੀ 2 ਦਿਨ ਲਈ ਆ ਰਹੇ ਸੀਗੇ, ਮੋਦੀ ਸਾਹਿਬ ਨੂੰ ਰੋਕਿਆ, ਤੁਹਾਨੂੰ ਸਾਲ ਰੁਕਣਾ ਪਿਆ। ਅਸੀਂ ਇੱਕ ਦਿਨ ਲਈ ਆਏ ਆ, ਜੇ ਪਿਆਰ ਨਾਲ ਕਰਨ ਦੇਣ, ਗੱਲ ਰੱਖਣ ਦੇਣਗੇ ਤੇ ਵਾਪਸ ਚਲੇ ਜਾਵਾਂਗੇ, ਤਸ਼ੱਦਦ ਕਰਨਗੇ ਤਾਂ ਰੁਕਣਾ ਪਏਗਾ।
ਪੀਐਨ ਮੀਡੀਆ ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਸਵਰਾਜ। ਜੇ ਗੱਲ ਕੀਤੀ ਜਾਵੇ ਤਾਂ ਖੇਤੀ ਬਿੱਲਾਂ ਨੂੰ ਲੈ ਕੇ ਜਿਹੜਾ ਸੀ ਲੰਬਾ ਸਮਾਂ ਰੋਸ ਪ੍ਰਦਰਸ਼ਨ ਹੁੰਦਾ ਰਿਹਾ। ਤਕਰੀਬਨ 1 ਸਾਲ ਤੋਂ ਵਧੇਰੇ ਦਾ ਜਿਹੜਾ ਸਮਾਂ ਸੀ ਉਸ ਗੱਲ ਨੂੰ ਲੈ ਕੇ ਜਿਹੜਾ ਸੀ ਪ੍ਰਦਰਸ਼ਨ ਹੋਇਆ। ਉਸ ਤੋਂ ਬਾਅਦ ਜਿਹੜਾ ਪੀਐਮ ਮੋਦੀ ਸਰਕਾਰ ਦੇ ਵੱਲੋਂ ਖੇਤੀ ਬਿੱਲਾਂ ਨੂੰ ਵਾਪਸ ਕੀਤਾ ਗਿਆ ਸੀ, ਖੇਤੀ ਬਿੱਲ ਜਿਹੜੇ ਸੀ ਰੱਦ ਕੀਤੇ ਗਏ ਸੀ। ਪਰ ਕਿਸਾਨਾਂ ਦੇ ਵੱਲੋਂ ਜਿਹੜਾ ਦਿੱਲੀ ਦੇ ਵਿੱਚ ਮਹਾਪੰਚਾਇਤ ਸੱਦ ਕੇ ਵੱਡਾ ਹੱਲਾ ਬੋਲਿਆ ਗਿਆ ਏ। ਹੱਲਾ ਕੀ ਹੈ ਕਿ ਇਸ ਤਰੀਕੇ ਦੇ ਨਾਲ ਮਹਾਪੰਚਾਇਤ ਸੱਦੀ ਜਾਂਦੀ ਹੈ। ਮਹਾਪੰਚਾਇਤ ਦੇ ਵਿੱਚ ਜਿਹੜੀਆਂ ਵੱਡੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਮੰਨੀਆਂ ਜਾਂਦੀਆਂ ਨੇ, ਜਿਹੜੀਆਂ ਕਿਸਾਨੀ ਨੂੰ ਲੈ ਕੇ ਕੁਝ ਸਮੇਂ ਤੋਂ ਆਵਾਜ਼ ਚੁੱਕਦੀਆਂ ਨਜ਼ਰ ਆਉਂਦੀਆਂ ਨੇ, ਤਾਂ ਉਹਨਾਂ ਦੇ ਵੱਲੋਂ ਦਿੱਲੀ ਦੇ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਵਿੱਚ ਵੱਡਾ ਇਕੱਠ ਹੋਣਾ ਸ਼ੁਰੂ ਹੋ ਗਿਆ ਹੈ। ਇਹ ਜਿਹੜੀਆਂ ਲਾਈਵ ਤਸਵੀਰਾਂ ਦੇ ਵਿੱਚ ਤੁਹਾਡੇ ਨਾਲ ਦ੍ਰਿਸ਼ ਸਾਂਝਾ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਵੱਡੀ ਤਾਦਾਦ ਦੇ ਵਿੱਚ ਲੋਕ ਆਉਣੇ ਸ਼ੁਰੂ ਹੋਏ ਨੇ, ਜਿਹੜੇ ਕਿਸਾਨੀ ਦੇ ਨਾਲ ਜੁੜੇ ਹੋਏ ਲੋਕ ਨੇ, ਜਿਹੜੇ ਖੇਤੀ ਕਰਦੇ ਨੇ, ਉਹ ਆਉਣੇ ਸ਼ੁਰੂ ਹੋਏ ਨੇ ਔਰ ਵੱਡੀ ਤਾਦਾਦ ਦੇ ਵਿੱਚ ਲੋਕਾਂ ਦਾ ਇਕੱਠ, ਲੋਕਾਂ ਦਾ ਜਮਾਵੜਾ ਲੱਗਣਾ ਇੱਕ ਤਰ੍ਹਾਂ ਦੇ ਨਾਲ ਸ਼ੁਰੂ ਹੋ ਚੁੱਕਾ ਹੈ, ਵੱਡਾ ਸੰਗਠਨ ਬਣਦਾ ਨਜ਼ਰ ਆ ਰਿਹਾ ਹੈ। ਤਾਂ ਇਹ ਦਿੱਲੀ ਦੇ ਵਿੱਚ ਕਿਸਾਨਾਂ ਦੀ ਮਹਾਪੰਚਾਇਤ ਸੱਦੀ ਗਈ ਹੈ, ਕਿਉਂਕਿ ਕਿਸਾਨ ਆਗੂਆਂ ਦੇ ਵੱਲੋਂ ਗੱਲਬਾਤ ਦੇ ਦਰਮਿਆਨ ਵੱਡਾ ਦਾਅਵਾ ਕੀਤਾ ਗਿਆ ਕਿ ਜਿਸ ਤਰੀਕੇ ਦੇ ਨਾਲ ਖੇਤੀ ਬਿੱਲ ਸ਼ੁਰੂ ਹੁੰਦੇ ਨੇ, ਖੇਤੀ ਬਿੱਲ ਦੇ ਅਗੇਂਸਟ ਜਿਹੜਾ ਸੀ ਪ੍ਰੋਟੈਸਟ ਹੁੰਦਾ, ਇੱਕ ਸਾਲ ਤੋਂ ਵਧੇਰੇ ਦਾ ਲੰਬਾ ਸਮਾਂ ਚੱਲਦਾ ਰਹਿੰਦਾ, ਤਾਂ ਖੇਤੀ ਬਿੱਲ ਵਾਪਸ ਲੈਣ ਵਾਸਤੇ ਮੋਦੀ ਸਰਕਾਰ ਦੇ ਵੱਲੋਂ ਜਿਹੜੀ ਹਾਂ ਪੱਖੀ ਜਿਹੜੀ ਆਵਾਜ਼ ਆਉਂਦੀ ਹੈ, ਉਸ ਤੋਂ ਬਾਅਦ ਖੇਤੀ ਬਿੱਲ ਵਾਪਸ ਹੋ ਜਾਂਦੇ ਨੇ। ਔਰ ਜਿਹੜੇ ਹੋਰ ਵੱਡੀਆਂ ਮੰਗਾਂ ਸੀ ਕਿਸਾਨਾਂ ਦੀਆਂ, ਉਹ ਤਾਂ ਉਸ ਨੂੰ ਲੈ ਕੇ ਪੀਐਮ ਮੋਦੀ ਸਰਕਾਰ ਦੇ ਵੱਲੋਂ ਜਿਹੜਾ ਸੀ ਵਾਅਦਾ ਕੀਤਾ ਗਿਆ ਸੀ। ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਜਾਂ ਜਿਹੜੇ ਐਮਐਸਪੀ ਨੂੰ ਲੈ ਕੇ ਜਾਂ ਜਿਹੜੇ ਹੋਰ ਨਾਲ ਜੁੜਦੇ ਹੋਏ ਵੱਡੇ ਮੁੱਖ ਮਸਲੇ ਨੇ, ਉਹਨਾਂ ਨੂੰ ਲੈ ਕੇ ਇੱਕ ਕਮੇਟੀ ਗਠਿਤ ਕੀਤੀ ਗਈ ਸੀ। ਪਰ ਕਿਤੇ ਨਾ ਕਿਤੇ ਉਹਨਾਂ ਨੇ ਕਮੇਟੀ ਦੇ ਉੱਪਰ ਵੀ ਬਹੁਤ ਵੱਡੇ ਦੋਸ਼ ਲਗਾਏ ਨੇ ਕਿ ਉਹ ਜਿਹੜੀ ਕਮੇਟੀ ਹੈ ਉਹ ਕਿਸਾਨਾਂ ਦੇ ਹਿੱਤ ਦੇ ਵਿੱਚ ਨਹੀਂ, ਉਹ ਸਰਕਾਰ ਦੇ ਹਿੱਤ ਦੇ ਵਿੱਚ ਬਣਾਈ ਗਈ ਹੈ। ਸਰਕਾਰ ਨੇ ਉਹਨਾਂ ਨੂੰ ਆਪਣੀਆਂ ਜਿਹੜੀਆਂ ਕਹਿ ਸਕਦੇ ਹਾਂ ਕਿ ਵੱਡੀਆਂ ਚੁਣੌਤੀਆਂ ਸਰਕਾਰ ਦੇ ਸਾਹਮਣੇ ਦਰਪੇਸ਼ ਸਨ, ਤਾਂ ਉਹਨਾਂ ਜਿਹੜੀਆਂ ਮੁੱਖ ਚੁਣੌਤੀਆਂ ਵਾਸਤੇ ਵਰਤਿਆ ਏ, ਉਹ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜੀ ਕੋਈ ਵੱਡੀ ਭੂਮਿਕਾ ਨਿਭਾਉਣੀ ਚਾਹੀਦੀ ਸੀ, ਉਹ ਕਮੇਟੀ, ਗਠਿਤ ਕੀਤੀ ਹੋਈ ਕਮੇਟੀ ਵੀ ਵੱਡੀ ਕੋਈ ਭੂਮਿਕਾ ਨਹੀਂ ਨਿਭਾ ਸਕੀ। ਇਹ ਕਿਸਾਨ ਆਗੂਆਂ ਦੇ ਵੱਲੋਂ ਦਾਅਵੇ ਕੀਤੇ ਗਏ ਨੇ। ਤਾਂ ਕਿਸਾਨ ਆਗੂਆਂ ਨੇ ਹੋਰ ਕੀ ਗੱਲਬਾਤ ਕੀਤੀ ਹੈ, ਇੱਕ ਵਾਰ ਜਿਹੜੀ ਉਹ ਗੱਲਬਾਤ ਹੈ ਤੁਹਾਡੇ ਦਰਮਿਆਨ ਵੀ ਲੈ ਕੇ ਹਾਜ਼ਰ ਹੋ ਰਹੇ ਹਾਂ।
ਨਾਂ ਦੱਸ ਦਿਓ ਪਹਿਲਾਂ ਆਪਣਾ।
ਰਣਜੀਤ ਸਿੰਘ ਰਾਜੂ, ਸੰਯੋਜਕ, ਗ੍ਰਾਮੀਣ ਕਿਸਾਨ ਮਜ਼ਦੂਰ ਸਮਿਤੀ ਜੀਕੇਐਸ ਰਾਜਸਥਾਨ।
ਭਾਜੀ, ਕੀ ਰੂਪਰੇਖਾ ਹੈ, ਕਿਹੜੀਆਂ ਮੰਗਾਂ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਜੋ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਗਈ ਸੀ ਮੋਦੀ ਜੀ ਦੁਆਰਾ, ਤਿੰਨ ਕਾਲੇ ਕਾਨੂੰਨ ਤਾਂ ਵਾਪਸ ਕਰ ਲਿੱਤੇ ਗਏ ਸੀਗੇ। ਐਮਐਸਪੀ ਦੀ ਖਰੀਦ ਦਾ ਗਰੰਟੀ ਕਾਨੂੰਨ ਉਹ ਹਜੇ ਤੱਕ ਲਾਗੂ ਨਹੀਂ ਕੀਤਾ। ਇੱਕ ਕਮੇਟੀ ਬਣਾਈ ਗਈ ਹੈ, ਜਿਹੜੀ ਕਮੇਟੀ ਸਰਾਸਰ ਕਿਸਾਨਾਂ ਨਾਲ ਧੋਖਾ ਹੈ। ਉਸ ਮੰਗ ਨੂੰ ਲੈ ਕੇ, ਕਰਜ਼ਾ ਮੁਕਤੀ ਨੂੰ ਲੈ ਕੇ ਤੇ ਹੋਰ ਵੀ ਜਿਹੜੀਆਂ ਮੌਜੂਦਾ ਮੰਗਾਂ ਹੈਗੀਆਂ, ਉਹਨਾਂ ਨੂੰ ਲੈ ਕੇ ਅਸੀਂ ਅੱਜ ਰਾਮਲੀਲਾ ਮੈਦਾਨ ਵਿੱਚ ਬਹੁਤ ਵੱਡੀ ਮਹਾਪੰਚਾਇਤ ਕਰਨ ਜਾ ਰਹੇ ਹਾਂ।
ਭਾਜੀ, ਕਿੰਨੇ ਕੁ ਕਿਸਾਨ ਆ ਰਹੇ ਨੇ ਔਰ ਕਿੰਨੀਆਂ ਕੁ ਜਥੇਬੰਦੀਆਂ ਇਹਦੇ ਵਿੱਚ?
ਸੰਯੁਕਤ ਕਿਸਾਨ ਮੋਰਚਾ ਇੱਕ ਗੁਲਦਸਤਾ ਪੂਰੇ ਦੇਸ਼ ਦੀ ਜਥੇਬੰਦੀਆਂ ਦਾ। ਸਰਕਾਰ ਨੇ ਬਹੁਤ ਤੋੜਨ ਦੀ ਕੋਸ਼ਿਸ਼ ਕੀਤੀ, ਟੁੱਟਿਆ ਨਹੀਂ, ਕਿਉਂਕਿ ਇੱਕ ਜਜ਼ਬੇ ਨਾਲ ਬਣਿਆ ਹੋਇਆ ਕ੍ਰਾਂਤੀਕਾਰੀ ਲੋਕਾਂ ਦਾ ਇਹ ਸਮੂਹ ਹੈ। ਕਿੰਨੇ ਲੋਕ ਆ ਰਹੇ ਆ, ਇਹ ਸਵਾਲ ਬੜਾ ਅਣਗੌਲਿਆ ਸਵਾਲ ਹੈ, ਕਿਉਂਕਿ ਕਿਸੇ ਵੀ ਕਿਸਾਨ ਜਥੇਬੰਦੀ ਨੇ ਕੋਈ ਡਿਊਟੀ ਨਹੀਂ ਲਾਈ ਤਾਂ ਬੱਸ ਭਰ ਕੇ ਲਿਆਉਣੀ ਆ। ਰਾਜਨੀਤਿਕ ਪਾਰਟੀਆਂ ਆਪਦੇ ਬਲਾਕ ਪ੍ਰਧਾਨਾਂ ਦੀਆਂ, ਆਪ ਜ਼ਿਲ੍ਹਾ ਪ੍ਰਧਾਨ ਡਿਊਟੀਆਂ ਲਾਉਂਦੀਆਂ ਵੀ ਤੈਨੂੰ ਟਿਕਟ ਲੈਣੀ ਭਾਈ, ਇੰਨੇ ਬੰਦੇ ਲੈ ਕੇ ਆਏਗਾ ਫਿਰ ਟਿਕਟ ਮਿਲੂਗੀ। ਇਹ ਸਭ ਲੋਕ ਆਪਣੇ ਆਪ ਆਏ ਆ। ਤੁਸੀਂ ਦੇਖੋਗੇ ਸੈਲਾਬ ਆਊ, ਲੋਕਾਂ ਦਾ ਸੈਲਾਬ ਆਊ।
ਅੱਜ ਦਾ ਦਿਨ ਹੀ ਰਹੇਗਾ ਜਾਂ ਲੰਮਾ ਸਮਾਂ ਚੱਲੇਗਾ?
ਇੱਕ ਦਿਨ ਦੀ ਕਿਸਾਨ ਮਹਾਪੰਚਾਇਤ ਹੈ। 26 ਨਵੰਬਰ ਨੂੰ ਵੀ 2 ਦਿਨ ਲਈ ਆ ਰਹੇ ਸੀਗੇ, ਮੋਦੀ ਸਾਹਿਬ ਨੂੰ ਰੋਕਿਆ, ਹੁਣ ਸਾਲ ਰੁਕਣਾ ਪਿਆ। ਅਸੀਂ ਇੱਕ ਦਿਨ ਲਈ ਆਏ ਆ, ਜੇ ਪਿਆਰ ਨਾਲ ਕਰਨ ਦੇਣ, ਗੱਲ ਰੱਖਣ ਦੇਣਗੇ ਤੇ ਵਾਪਸ ਚਲੇ ਜਾਵਾਂਗੇ, ਤਸ਼ੱਦਦ ਕਰਨਗੇ ਤਾਂ ਰੁਕਣਾ ਪੈ
ਪੀਐਨ ਮੀਡੀਆ ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਸਵਰਾਜ। ਜੇ ਗੱਲ ਕੀਤੀ ਜਾਵੇ ਤਾਂ ਖੇਤੀ ਬਿੱਲਾਂ ਨੂੰ ਲੈ ਕੇ ਜਿਹੜਾ ਸੀ ਲੰਬਾ ਸਮਾਂ ਰੋਸ ਪ੍ਰਦਰਸ਼ਨ ਹੁੰਦਾ ਰਿਹਾ। ਤਕਰੀਬਨ 1 ਸਾਲ ਤੋਂ ਵਧੇਰੇ ਦਾ ਜਿਹੜਾ ਸਮਾਂ ਸੀ, ਉਸ ਗੱਲ ਨੂੰ ਲੈ ਕੇ ਜਿਹੜਾ ਸੀ ਪ੍ਰਦਰਸ਼ਨ ਹੋਇਆ। ਉਸ ਤੋਂ ਬਾਅਦ ਜਿਹੜਾ ਪੀਐਮ ਮੋਦੀ ਸਰਕਾਰ ਦੇ ਵੱਲੋਂ ਖੇਤੀ ਬਿੱਲਾਂ ਨੂੰ ਵਾਪਸ ਕੀਤਾ ਗਿਆ ਸੀ, ਖੇਤੀ ਬਿੱਲ ਜਿਹੜੇ ਸੀ ਰੱਦ ਕੀਤੇ ਗਏ ਸੀ। ਪਰ ਕਿਸਾਨਾਂ ਦੇ ਵੱਲੋਂ ਜਿਹੜਾ ਦਿੱਲੀ ਦੇ ਵਿੱਚ ਮਹਾ ਪੰਚਾਇਤ ਸੱਦ ਕੇ ਵੱਡਾ ਹੱਲਾ ਬੋਲਿਆ ਗਿਆ ਏ। ਹੱਲਾ ਕੀ ਹੈ ਕਿ ਇਸ ਤਰੀਕੇ ਦੇ ਨਾਲ ਮਹਾ ਪੰਚਾਇਤ ਸੱਦੀ ਜਾਂਦੀ ਹੈ, ਮਹਾ ਪੰਚਾਇਤ ਦੇ ਵਿੱਚ ਜਿਹੜੀਆਂ ਵੱਡੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਮੰਨੀਆਂ ਜਾਂਦੀਆਂ ਨੇ, ਜਿਹੜੀਆਂ ਕਿਸਾਨੀ ਨੂੰ ਲੈ ਕੇ ਕੁਝ ਸਮੇਂ ਤੋਂ ਆਵਾਜ਼ ਚੁੱਕਦੀਆਂ ਨਜ਼ਰ ਆਉਂਦੀਆਂ ਨੇ, ਤਾਂ ਉਹਨਾਂ ਦੇ ਵੱਲੋਂ ਦਿੱਲੀ ਦੇ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਵਿੱਚ ਵੱਡਾ ਇਕੱਠ ਹੋਣਾ ਸ਼ੁਰੂ ਹੋ ਗਿਆ ਹੈ। ਇਹ ਜਿਹੜੀਆਂ ਲਾਈਵ ਤਸਵੀਰਾਂ ਦੇ ਵਿੱਚ ਤੁਹਾਡੇ ਨਾਲ ਦ੍ਰਿਸ਼ ਸਾਂਝਾ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਵੱਡੀ ਤਾਦਾਦ ਦੇ ਵਿੱਚ ਲੋਕ ਆਉਣੇ ਸ਼ੁਰੂ ਹੋਏ ਨੇ, ਜਿਹੜੇ ਕਿਸਾਨੀ ਦੇ ਨਾਲ।